ਲਵ, ਤੈਨੂੰ ਕੌਣ ਆਂਦਾ ਵਾ?
ਉਹ ਮੰਮੀ, ਕਹਿੰਦਾ ਕੌਣ ਆ? ਸੁਣਿਆ ਮੈਂ ਆਪ ਆ ਤੇ ਇਹ ਵੀ ਆਪਣੇ ਮੂੰਹੋਂ ਮੰਨੀ ਆ ਵੀ ਹਾਂ, ਇਹ ਸਭ ਕੁਝ ਮੈਂ ਕੀਤਾ ਵਾ।
ਗੁਰਲੀਨ, ਇਹ ਗੱਲ ਸੱਚੀ ਆ?
ਹਾਂਜੀ ਮੰਮੀ।
ਪਤਾ ਜੀ ਨਾ ਉਦੋਂ ਜਿੱਦਾਂ ਸਾਨੂੰ ਘਰੋਂ ਕੱਢਿਆ ਸੀ, ਧੱਕੇ ਮਾਰੇ ਸੀ, ਮੈਂ ਤੈਨੂੰ ਉਦੋਂ ਹੀ ਕਹਿ ਤਾ, ਮੈਂ ਕਿਹਾ ਵੀ ਵੇਖੀਂ ਇੱਕ ਦਿਨ ਤੂੰ ਪਛਤਾਏਂਗਾ।
ਜਿੱਦਣ ਮੈਂ ਤੁਹਾਡੇ ਇੰਨੇ ਤਰਲੇ ਕੱਢਦੀ ਹਾਂ ਕਿ ਮੈਂ ਕੁਝ ਨਹੀਂ ਕੀਤਾ, ਸਾਰਾ ਕਸੂਰ ਇਹਦਾ ਵਾ, ਉਦਣ ਤੇ ਮੰਮੀ ਨੇ ਵੀ ਨਹੀਂ ਮੇਰੀ ਸੁਣੀ। ਮੈਂ ਕਰਕੇ ਆਉਣੀ ਨਾ ਗੱਲ ਇਹਨਾਂ ਨਾਲ।
ਨਵਦੀਪ, ਮੇਰੀ ਸੁਣ ਗੱਲ ਇੱਧਰ ਆ।
ਕਿਉਂ, ਤੁਹਾਡੀ ਗੱਲ ਮੈਂ ਕਿਹੜੀ ਗੱਲੋਂ ਸੁਣਾਂ ਹੁਣ?
ਯਾਰ, ਤੇਰਾ ਦਿਮਾਗ ਤੇ ਨਹੀਂ ਖਰਾਬ ਹੋ ਗਿਆ? ਇਹਦੇ ਨਾਲੋਂ ਚੰਗਾ ਮੈਂ ਤੈਨੂੰ ਦੱਸਦਾ ਹੀ ਹਾਂ ਨਾ।
ਪਰ ਪਿੰਦਰ, ਇੱਕ ਵਾਰੀ ਗੱਲ ਤੇ ਕਰਨੀ ਚਾਹੀਦੀ ਉਹਨਾਂ ਨਾਲ ਜਾ ਕੇ।
ਯਾਰ, ਬਾਹਰ ਟਾਈਮ ਵੇਖ ਕਿੰਨਾ ਹੋਇਆ ਏ, ਅੱਧੀ ਰਾਤ ਹੋਣ ਡਈ, ਹੁਣ ਇਹ ਵੇਲੇ ਜਾਣਾ, ਫਿਰ ਇਹਦੇ ਨਾਲੋਂ ਸਿੱਧਾ ਉੱਧਰ ਚੱਲ ਜਾਣਾ ਸੀ।
ਤੇ ਮੈਨੂੰ ਪਤਾ ਨਹੀਂ ਨਾ ਆਹ ਗੱਲ ਦਾ।
ਗੱਲ ਦਾ ਪਤਾ ਨਹੀਂ, ਤੂੰ ਜਾਣ ਕੇ ਉਹਨਾਂ ਕਰਕੇ ਆਪਣੇ ਘਰ 'ਚ ਲੜਾਈ ਪਾਉਣ ਡਈ। ਮੈਂ ਸਗੋਂ ਤੈਨੂੰ ਦੱਸਿਆ ਵੀ ਆਹ ਗੱਲਬਾਤ ਹੋਈ ਆ, ਸਭ ਕੁਝ ਪਤਾ ਲੱਗ ਗਿਆ। ਤੂੰ ਸਗੋਂ ਆਪ ਹੀ ਹਾਂ ਖੁਸ਼ ਹੋ ਵੀ ਵਾਕਈ ਉਹਦੀ ਸੱਚਾਈ ਸਾਹਮਣੇ ਆਈ ਏ।
ਪਿੰਦਰ, ਮੈਨੂੰ ਨਾ ਤੁਹਾਡੇ ਕੋਲੋਂ ਆਹ ਗੱਲ ਸੁਣ ਕੇ ਗੁੱਸਾ ਹੀ ਬੜਾ ਚੜ੍ਹ ਗਿਆ ਸੀ।
ਗੁੱਸਾ ਤੇ ਨਵਦੀਪ ਚੱਲ ਠੀਕ ਆ ਆਪਣੀ ਥਾਂ ਤੂੰ ਵੀ, ਪਰ ਹੁਣ ਕੀ ਕਰਨਾ ਜਾ ਕੇ?
ਨਾ ਚਲ ਵੈਸੇ ਬੇਇੱਜ਼ਤੀ ਤੇ ਉਦੋਂ ਹੁਣ ਬਥੇਰੀ ਹੋ ਗਈ ਹੈ।
ਇਹ ਆ ਵੀ ਅਗਲੇ ਚੁੱਪ ਰਵੋ ਨਾ, ਅਗਲੇ ਨੂੰ ਆਪੇ ਸਮਝ ਲੱਗ ਜਾਂਦੀ ਹੈ।
ਚਲੋ ਫਿਰ ਮੈਂ ਸਬਜ਼ੀ ਵੇਖਾਂ ਜਾ ਕੇ।
ਜੋ ਜੋ ਕਰਦੇ ਰਹੇ ਨੇ, ਭਰਨੀਆਂ ਪੈਣੀਆਂ ਨੇ।
ਆਹੋ, ਇਹ ਤੇ ਗੱਲ ਤੁਹਾਡੀ ਸਹੀ ਹੈ।
ਕਿੱਡਾ ਸਾਡੇ ਨਾਲ ਧੋਖਾ ਕੀਤਾ ਸੀ, ਘਰ ਚੋਂ ਕੀ ਦਿੱਤਾ? ਕੁਝ ਵੀ ਨਾ। ਹੈ ਤਾਂ ਨਹੀਂ ਨਾ ਪਰ ਇੰਨੇ ਕੁ ਦਾ ਉਹ, ਤੈਨੂੰ ਵੀ ਪਤਾ ਵਾ।
ਪਤਾ ਤੇ ਮੈਨੂੰ ਵੀ ਆ ਸਾਰਾ ਕੁਝ।
ਜਿੰਨਾ ਕੁ ਉਹਦਾ ਮੁੱਲ ਪਾਇਆ, ਉਹਦੇ ਨਾਲੋਂ ਤੇ ਵੱਧ ਇਹਦਾ ਸੀ। ਸਮਝਣੀ ਹੈ? ਕੋਈ ਨਹੀਂ, ਆਪੇ ਵਧੀਆ ਹੋ ਜਾਣਾ, ਸਾਡੇ ਨਾਲ ਤੇ ਨਹੀਂ ਕੋਈ ਹੁਣ ਗੱਲਬਾਤ ਹੈਗੀ ਉਹਨਾਂ ਦੀ। ਜੇ ਅੱਜ ਕਿਤੇ ਆਪਾਂ ਉੱਥੇ ਹੁੰਦੇ ਤੇ ਫੇਰ ਇਹਨਾਂ ਕੋਈ ਨਾ ਕੋਈ ਪਵਾੜਾ ਪਾ ਦੇਣਾ ਸੀ ਉਹਨੇ।
ਚਲੋ ਫਿਰ ਮੈਂ ਜਾ ਕੇ ਹੁਣ ਸਬਜ਼ੀ ਵੇਖ ਲਾਂ।
ਚੱਲ ਵੇਖ ਲੈ। ਮੈਂ ਵੀ ਇਹਨੂੰ ਦੱਸਣਾ, ਇਹ ਉਲਟਾ ਹੀ ਡੈ ਪਈ ਆ ਵੇਖ।
ਬੈਠੇ ਜੇ ਮੰਮੀ?
ਹਾਂ, ਬੈਠੀ ਲਵ।
ਛਕ ਲਿਆ ਫੁਲਕਾ ਪਾਣੀ?
ਨਹੀਂ, ਫੁਲਕਾ ਪਾਣੀ ਕੀ ਛਕਣਾ, ਮੇਰਾ ਤਾਂ ਦਿਲ ਹੀ ਨਹੀਂ ਕਰਦਾ ਰੋਟੀ ਖਾਣ ਨੂੰ।
ਕਿਉਂ ਮੰਮੀ, ਠੀਕ ਜੇ ਦਵਾਈ ਦਵਾਈ?
ਹੈ ਤਾਂ ਠੀਕ ਵਾ, ਪਰ ਕੱਲ ਦਾ ਨਾ ਮਨ ਹੀ ਸੜ ਗਿਆ ਵਾ।
ਉਹ ਤਾਂ ਮੰਮੀ ਫਿਰ ਹੈ ਹੀ ਇਦਾਂ ਦਾ ਕੰਮ ਹੀ, ਹੁਣ ਕੀ ਕਰੀਏ, ਮਨ ਤੇ ਨਹੀਂ ਕਰਨ ਡਿਆ ਕੁਝ ਵੀ ਕਰਨ ਨੂੰ।
ਹਾਂ।
ਬੇਚੈਨੀ ਜੀ ਰਹਿਣ ਡਈ ਆ, ਪਰ ਹੁਣ ਕੀ ਕਰੀਏ, ਪਰੇ ਕਰਕੇ ਤੁਰਨਾ ਪੈਣਾ ਵਾ, ਜਿਹੜੀ ਗੱਲ ਹੋ ਗਈ ਆ, ਹੁਣ ਕੀ ਕਰ ਸਕਦੇ ਹਨਾ।
ਉਹ ਤਾਂ ਗੱਲ ਆ ਉਹ ਤੇਰੀ ਠੀਕ ਹੈ, ਪਰ ਇਹਦੇ ਮਾਂ ਪਿਓ ਦੇ ਵੇਖ ਕੇ ਨਾ ਤਰਲਾ ਤੇ ਫਿਰ ਜਰਿਆ ਨਹੀਂ ਗਿਆ। ਉਹ ਤੇ ਵਿਚਾਰਾ ਹੱਥ ਹੀ ਜੋੜੀ ਜਾਂਦਾ ਸੀ ਵੀ ਜੋ ਵੀ ਗਲਤੀ ਹੋ ਗਈ ਨਾ ਸਾਡੀ ਧੀ ਕੋਲੋਂ ਤੇ ਮਾਫ ਕਰ ਦੋ। ਮਾਫ ਕਰਨ ਵਾਲੀ ਤੇ ਨਹੀਂ ਇਹ।
ਸਹੀ ਗੱਲ ਮੰਮੀ ਤੁਹਾਡੀ, ਜਦੋਂ ਡੈਡੀ ਇਹਦਾ ਮਾਰਨ ਡਿਆ ਨਾ ਤਰਲੇ ਵਿਚਾਰਾ, ਤੇ ਜਦੋਂ ਹੱਥ ਮੇਰੇ ਅੱਗੇ ਜੋੜਨ ਡਿਆ ਸੀ, ਤੇ ਸਹੀ ਪੁੱਛੋ ਮੈਨੂੰ ਆਪਣੇ ਆਪ 'ਚ ਸ਼ਰਮ ਆਉਣ ਡਈ, ਕਿਉਂਕਿ ਮੇਰੇ ਨਾਲ ਵੱਡੇ ਸੀ। ਪਰ ਹੁਣ ਕਰੀਏ ਕੀ, ਸਾਡੀ ਮਜਬੂਰੀ। ਜੇ ਇਦਾਂ ਦੀਆਂ ਗੱਲਾਂ ਸੱਚ ਨਾ ਅੱਗੇ ਦੱਸਦੇ ਤੇ ਉਹਨਾਂ ਨੂੰ ਕਿੱਦਾਂ ਪਤਾ ਲੱਗਣਾ ਸੀ?
ਆਹੋ, ਸੱਚਾਈ ਤੇ ਫਿਰ ਇਹੋ ਹੀ ਅੱਗੇ ਆਉਂਦੀ ਹੈ ਨਾ। ਤੇ ਨਾਲੇ ਉਹਨਾਂ ਦੀ ਧੀ ਸੀ ਪੁੱਤਰ, ਜਿਹਨੇ ਧੀ ਦਿੱਤੀ ਹੋਏ ਨਾ, ਉਹਨੂੰ ਬਦੋ ਬਦੀ ਵੀ ਸ਼ਰਮ ਆਉਂਦੀ, ਭਾਵੇਂ ਗੱਲ ਵੱਡੀ ਹੋਏ, ਭਾਵੇਂ ਗੱਲ ਛੋਟੀ ਹੋਏ। ਉਹ ਤੇ ਦੋਵੇਂ ਹੀ ਹੱਥੀਂ ਵਿਚਾਰੇ ਹੱਥ ਜੋੜਦੇ ਸੀ।
ਉਹ ਚਲੋ ਮੰਮੀ, ਫਿਰ ਵੀ ਮੈਂ ਨਾ ਕਈ ਤੇ ਇਹ ਚੀਜ਼ ਨੂੰ ਸਮਝਦੇ ਨਹੀਂ ਆ, ਉਹਦੇ ਵਿਚਾਰੇ ਫੇਰ ਹੀ ਮੰਨਾ ਵੀ ਉਹ ਚੀਜ਼ ਉਹਨਾਂ ਗਲਤੀ ਸਮਝੀ ਆ ਤੇ ਉਹ ਡਾਂਟਣ ਡਈ, ਉਹਦੀ ਮੰਮੀ ਵੀ ਗੁਰਲੀਨ ਨੂੰ ਕਿੰਨਾ ਡਈ।
ਭਲੇ ਮਾਨਸ ਬੰਦੇ ਦਾ ਪੁੱਤ ਇਹੋ ਹੀ ਹੁੰਦਾ ਨਾ।
ਹਾਂਜੀ, ਹਾਂਜੀ।
ਜੇ ਕੋਈ ਇਹਦੇ ਵਰਗੇ ਹੁੰਦੇ ਵਰਤੇ ਤੇ ਉਹ ਵੀ ਸਾਨੂੰ ਸਗੋਂ ਢਾਉਂਦੇ ਵੀ ਸਾਡੀ ਧੀ ਨੂੰ ਤੁਸਾਂ ਕੀ ਕੀ ਨਹੀਂ ਕੀਤਾ।
ਇਹ ਆ ਵੀ ਹੁਣ ਇਹਦੇ ਖਾਨੇ ਬਹਿ ਜੇ ਤਦ ਹੀ ਆ ਨਾ, ਸਾਰਿਆਂ ਦੇ ਦਿਮਾਗ ਦੇ ਠੀਕਰੀਆਂ ਭੰਨਣ ਦਾ ਤਦ ਹੀ ਫਾਇਦਾ। ਹੁਣ ਜਿੱਦਾਂ ਉਹ ਵੀ ਕੱਲ 2 ਘੰਟੇ ਵਿਚਾਰੇ ਲਾ ਕੇ ਗਏ ਆ, ਹੁਣ ਇਹਦਾ ਵੀ ਦਿਮਾਗ ਸੈੱਟ ਆਊਗਾ ਤੇ ਤਦ ਹੀ ਫਾਇਦਾ ਨਾ।
ਜੇ ਤੇ ਹੋਈ ਸਿਆਣੀ ਤੇ ਆਪੇ ਅਕਲ ਵਾਲੀ ਬਣ ਜੇਗੀ। ਉਂਝ ਲਵ ਸਾਡੇ ਨਾਲ ਨਾ ਉਦਣ ਦੀਆਂ ਅੱਖਾਂ ਨਹੀਂ ਮਿਲਾਉਂਦੀ ਹੈਗੀ।
ਮੰਮੀ, ਅੱਖਾਂ ਉੱਖਾਂ ਦੀਆਂ ਗੱਲ ਛੱਡੋ, ਜਿਹਨੂੰ ਸ਼ਰਮ ਹੋਏ ਨਾ ਉਹਨੇ ਕਰ ਹੀ ਲੈਣੀ ਆ, ਤੇ ਜਿਹੜਾ ਕਿ ਬੇਸ਼ਰਮ ਬੰਦੇ ਹੁੰਦੇ ਨਾ, ਉਸੇ ਲਹਿ 'ਚ ਹੀ ਤੁਰੇ ਰਹਿੰਦੇ ਆ। ਤੇ ਨਾਲੇ ਮੰਮੀ, ਇੱਕ ਗੱਲ ਤੁਹਾਡੇ ਨਾਲ ਹੋਰ ਕਰਨੀ ਸੀ, ਕਿਉਂਕਿ ਹੁਣ ਮਨ ਤੇ ਬੋਝ ਆ, ਜ਼ਿਆਦਾ ਚਿਰ ਗੱਲ ਨਹੀਂ ਰੱਖੀ ਜਾਣੀ ਹੈਗੀ। ਮੰਮੀ, ਜਿਹੜਾ ਆਪਾਂ ਤੁਹਾਨੂੰ 50,000 ਨਹੀਂ ਦਿੱਤਾ, ਜਿਹੜਾ ਮੁੜ ਕੇ ਆਂਦੀ ਵੀ ਭਾਬੀ ਨਵਦੀਪ ਨੇ ਕੱਢ ਲਿਆ, ਇਹਨੇ ਤੇ 50,000 ਉਦੋਂ ਤੁਹਾਨੂੰ ਦਿੰਦਿਆਂ ਸਾਰ ਹੀ ਆਪਣਾ ਫੜ ਲਿਆਂਦਾ ਸੀ। ਤੇ ਉਹ ਜਿਹੜਾ 40,000 ਰੁਪਿਆ ਸੀ, ਉਹ ਤੇ ਵਿਚਾਰੀ ਭਾਬੀ ਨਵਦੀਪ ਨੇ ਮਿਹਨਤ ਕਰਕੇ ਦਿਨ ਰਾਤ ਵਿਚਾਰੀ ਨੇ ਆਪਣੀਆਂ ਅੱਖਾਂ ਅੰਨ੍ਹੀਆਂ ਕਰਨ ਵਾਲਾ ਹਿਸਾਬ ਹੁੰਦਾ ਵਾ, ਮਸ਼ੀਨ ਚਲਾਉਣੀ ਸੌਖੀ ਥੋੜਾ ਹੁੰਦੀ ਆ। ਉਹ 40,000 ਉਹਦੀ ਮਿਹਨਤ ਦਾ ਸੀ, ਜਿਹੜਾ ਇਹਨੇ ਮੁੜ ਕੇ ਚਾਬੀ ਚੂਬੀ ਦਾ ਕੋਈ ਬਹਾਨਾ ਲਾਤਾ ਸੀ। ਉਹਦੇ ਵਿੱਚ ਕੋਈ ਵੀ ਉਹਨਾਂ ਵਿਚਾਰਿਆਂ ਦਾ ਦੋਸ਼ ਨਹੀਂ, ਉਹ ਸਗੋਂ ਪੈਸੇ ਜਿਹੜੇ ਭਾਬੀ ਨਵਦੀਪ ਦੇ ਸੀ ਸਾਰੇ। ਸਭ ਤੋਂ ਵੱਡੀ ਗਲਤੀ ਮੇਰੀ ਆ, ਜਿਹੜਾ ਮੈਂ ਇਹਦਾ ਹਰ ਗੱਲ ਵਿੱਚ ਜਿਹੜਾ ਸਾਥ ਦਿੱਤਾ।
ਦੁਰ ਫਿੱਟੇ ਮੂੰਹ ਮੇਰੇ ਜੰਮਣ ਦਾ, ਤੁਹਾਨੂੰ ਮੈਂ ਜੰਮਿਆ ਸੀ ਤੇ ਇਹੋ ਜਿਹੀ ਸ਼ਿਕਸ਼ਾ ਦਿੱਤੀ ਸੀ ਵੀ ਤੁਸੀਂ ਘਰ ਦੇ ਵਿੱਚ ਹੀ ਚੋਰੀਆਂ ਕਰਿਆ ਕਰੋ? ਜੇ ਚੋਰੀਆਂ ਕਰ ਲਈਆਂ ਤਾਂ ਕੀ ਖੱਟਿਆ ਜੇ? ਤੁਹਾਡੇ ਅੱਗੇ ਹੀ ਆ ਗਿਆ ਸਭ ਕੁਝ।
ਮੰਮੀ, ਗੱਲ ਤੇ ਤੁਹਾਡੀ ਬਿਲਕੁਲ ਠੀਕ ਆ। ਮੈਂ ਤੇ ਆਪ ਆਪਣੇ ਆਪ 'ਚ ਬੜਾ ਸ਼ਰਮਿੰਦਾ ਵਾਂ ਵੀ ਮੈਂ ਕਿੱਦਾਂ ਇਹਦੀਆਂ ਗੱਲਾਂ 'ਚ ਆਣ ਕੇ ਪੜ੍ਹਿਆ ਲਿਖਿਆ ਹੋ ਕੇ ਤੇ ਆਹ ਕੁਝ ਕਰਦਾ ਰਿਹਾ ਵਾਂ।
ਤੁਹਾਨੂੰ ਮੈਂ ਕੀ ਸਮਝਾਇਆ ਸੀ ਵੀ ਕਿਸੇ ਨਾਲ ਬੇਈਮਾਨੀ ਨਹੀਂ ਕਰਨੀ, ਤੇ ਤੂੰ ਘਰ ਦੇ ਵਿੱਚ ਹੀ ਬੇਈਮਾਨੀ ਕਰ ਲਈ ਭਰਾ ਨਾਲ ਹੀ। ਕੀ ਦਿੱਤਾ ਹਜੇ ਉਹਨੂੰ? 5 ਲੱਖ ਰੁਪਈਆ ਦੇ ਕੇ ਤੇ ਉਹਨੂੰ ਘਰੋਂ ਕੱਢ ਛੱਡਿਆ ਹਜੇ। ਅਜੇ ਵੀ ਚੰਗਾ ਹੋਏ ਨਾ ਤਾਂ ਉਹਦਾ 40,000 ਰੁਪਈਆ ਜਿਹੜਾ ਨਾ ਉਹਦੇ ਨੂੰ ਦੇ ਕੇ ਆ, ਤੇ ਗਾਂਹ ਤੇ ਇਹੋ ਜਿਹਾ ਕੰਮ ਨਾ ਕਰਿਓ। ਜੇ ਪੈਸੇ ਦੇ ਆਏਗਾ ਨਾ ਤੇ ਚੰਗਾ ਰਹੇਗਾ, ਤੁਹਾਡੀ ਦੋਵਾਂ ਭਰਾਵਾਂ ਦੀ ਨਾ ਬਣੀ ਰਹੇਗੀ ਆਪਸ ਵਿੱਚ।
ਕੋਈ ਨਹੀਂ ਮੰਮੀ, ਦੇ ਆਉਣਾ ਵਾਂ। ਮਨ 'ਚ ਤੇ ਮੇਰੇ ਮੰਮੀ ਉਦਣ ਦਾ ਹੀ ਆ ਜਿੱਦਣ ਦੀ 20 ਲੱਖ ਦੀ ਚੱਟੀ ਭਰੀ ਆ। ਬਸ ਮੇਰੀ ਹਿੰਮਤ ਨਹੀਂ ਪੈਣ ਡਈ ਤੁਹਾਡੇ ਨਾਲ ਗੱਲ ਕਰਨ ਦੀ।
ਮੇਰੀ ਗੱਲ ਸੁਣ, ਉਹਨਾਂ ਦੋਵਾਂ ਜੀਆਂ ਨੂੰ ਬਦਨਾਮ ਕਰ ਛੱਡਿਆ ਹੈ ਜੇ। ਕਦੀ ਉਹਦੇ ਤੇ ਆਹ ਇਲਜ਼ਾਮ ਲਾਉਂਦੇ, ਕਦੀ ਆਹ ਇਲਜ਼ਾਮ ਲਾਉਂਦੇ, ਇਹਦਾ ਕੀ ਖੱਟਿਆ ਜੇ? ਆਹ ਵੇਖ, ਮੈਂ ਤੁਹਾਡੇ ਅੱਗੇ ਹੱਥ ਜੋੜਨੀ ਆ, ਗਾਂਹ ਤੋਂ ਨਾ ਇਹੋ ਜਿਹਾ ਕੰਮ ਨਾ ਕਰਿਓ। ਕਿਹੜੀ ਚੀਜ਼ ਦਾ ਤੁਹਾਨੂੰ ਘਾਟਾ ਸੀ? ਸਭ ਕੁਝ ਮਹਾਰਾਜ ਨੇ ਦਿੱਤਾ ਸੀ, ਪੜ੍ਹਾ ਲਿਖਾ ਕੇ ਤੇ ਤੁਹਾਨੂੰ ਨੌਕਰੀ ਤੇ ਲਵਾਇਆ ਸੀ।
ਉਹ ਮੰਮੀ, ਉਹ ਸਿਆਣਿਆਂ ਦੀ ਗੱਲ ਫਿਰ ਸਹੀ ਆ ਨਾ, ਵੀ ਜਿਹੜੀ ਚੁੱਕਣਾ ਹੁੰਦੀ ਹੈ ਨਾ ਤੇ 24 ਘੰਟੇ ਕੰਨ ਜਿਹੜੇ ਕਿਸੇ ਦੇ ਭਰਨੇ ਹੁੰਦੇ ਆ, ਉਹ ਪੱਥਰ ਵੀ ਪਾੜ ਦਿੰਦੇ ਆ। ਤੇ ਫਿਰ ਅਸੀਂ ਤੇ ਫਿਰ ਵੀ ਇਨਸਾਨ ਆ। ਤੇ ਮੈਂ ਮੰਮੀ ਮਗਰ ਲੱਗ ਗਿਆ ਇਹਦੀਆਂ ਗੱਲਾਂ 'ਚ ਆਣ ਕੇ ਨਾ, ਆਹ ਕੁਝ ਜੋ ਕੁਝ ਹੋਇਆ ਸਾਰਾ, ਮੈਨੂੰ ਤੇ ਆਪ ਨਹੀਂ ਪਤਾ ਮੇਰੀ ਮੱਤ ਕਿਉਂ ਮਾਰੀ ਗਈ।
ਆਹੋ, ਤੇ ਕੀ ਖੱਟਿਆ ਜੇ ਫਿਰ? ਘਾਟੇ 'ਚ ਹੀ ਗਏ ਹੋ ਨਾ।
ਖੱਟਿਆ ਮੰਮੀ ਕੀ ਆ, ਗਵਾਇਆ ਹੀ ਆ ਸਭ ਕੁਝ। ਅੱਜ ਮੰਮੀ ਸਮਝ ਆ ਗਈ ਏ ਕਿ ਜੀਆਂ ਨਾਲ ਘਰ 'ਚ ਰੌਣਕ ਹੁੰਦੀ ਆ। ਜਿੱਦਣ ਦੇ ਪਿੰਦਰ ਨਾਥ ਹੁਣੀ ਗਏ ਆ ਨਾ ਤੇ ਅਗਮ, ਉਦਣ ਦਾ ਹੀ ਮਨ ਤੇ ਬੇਚੈਨੀ ਆ ਤੇ ਘਰ ਸੁੰਨਸਾਨ ਪੈ ਗਈ ਆ। ਨਹੀਂ ਤੇ ਇਧਰੋਂ ਅਗਮ ਆ ਗਿਆ, ਅਗਮ ਸਕੂਲੋਂ ਆ ਗਿਆ ਵਾ, ਅਗਮ ਨੇ ਆਹ ਸ਼ਰਾਰਤ ਕਰਤੀ ਆ, ਕਿੰਨੀ ਰੌਣਕ ਲੱਗੀ ਰਹਿੰਦੀ ਸੀ। ਜੀਆਂ ਤੋਂ ਬਗੈਰ ਤੇ ਘਰ ਖਾਲੀ ਆ।
ਨਵਦੀਪ।
ਹਾਂਜੀ।
ਮੈਂ ਨਾ ਸ਼ਹਿਰ ਚੱਲਿਆ ਤੇ ਜੇ ਕੋਈ ਚੀਜ਼ ਚੂਜ਼ ਮੰਗਵਾਉਣੀ ਮੈਨੂੰ ਦੱਸ ਦੇ ਸੌਦਾ ਸੁਦਾ।
ਸ਼ਹਿਰ ਤੁਸੀਂ ਕੀ ਕਰਨ ਚੱਲੇ ਹੋ?
ਸ਼ਹਿਰ ਚੱਲਿਆ ਪੈਸੇ ਲੈਣ, ਅਗਮ ਦੇ ਸਕੂਲੋਂ ਫੋਨ ਆਇਆ ਵੀ ਫੀਸ ਤਾਰ ਕੇ ਜਾਓ, ਤੇ ਮੈਂ ਕਿਹਾ ਨਾਲੇ ਕਿਰਾਇਆ ਦੇਣ ਵਾਲਾ 2 ਕੁ ਮਹੀਨੇ ਦਾ ਬੱਸ ਦਾ, ਉਹ ਦੇਵਾਂਗੇ ਤੇ ਆੜਤੀ ਕੋਲੋਂ ਲੈ ਆਉਣੇ 10,000 ਰੁਪਈਆ ਬੜਾ ਏ।
ਪਿੰਦਰ, ਉਹਦੇ ਕੋਲੋਂ ਲਿਆਉਣ ਦੀ ਕੀ ਲੋੜ ਆ? ਮੇਰੇ ਕੋਲ ਹੈਗੇ ਆ, ਤੁਸੀਂ ਮੇਰੇ ਕੋਲੋਂ ਲੈ ਲਓ ਹਾਂ।
ਤੇਰੇ ਕੋਲ ਕਿੰਨੇ ਕੁ ਨੇ?
ਹੈਗਾ ਵਾ 5000 ਰੁਪਈਆ।
ਅੱਛਾ।
ਤੇ ਉਹ ਤੁਸੀਂ ਲੈ ਜਾਓ ਤੇ ਦੇ ਆਓ ਉੱਥੇ ਉਹਦੇ ਸਕੂਲ ਫੀਸ।
ਪਰ ਜੇ ਤੈਨੂੰ ਲੋੜ ਪੈ ਗਈ ਤੇ ਫੇਰ?
ਤੇ ਕੋਈ ਗੱਲ ਨਹੀਂ, ਮੈਨੂੰ ਫੇਰ ਮਿਲ ਹੀ ਜਾਣੇ ਨੇ, ਰੋਜ਼ ਗਾਹਕ ਦੇ ਜਾਂਦੇ ਆ।
ਵੇਖ ਲੈ, ਮੈਂ ਤਾਂ ਨਾ ਚੱਲ ਲਿਆ ਕੇ ਇੱਕ ਅੱਧੀ ਵਾਰੀ ਸਾਰ ਲੈਂਦੇ, ਮੁੜ ਕੇ ਚੱਲ ਇੱਕ ਵਾਰੀ ਥੋੜਾ ਜਿਹਾ ਕੰਮ ਚਲਾ ਲਈਏ ਨਾ।
ਤੇ ਕੋਈ ਗੱਲ ਨਹੀਂ, ਕੰਮ ਬੜਾ ਵਧੀਆ ਚੱਲਣ ਦਿਆ ਵਾ। ਐਵੇਂ ਨਾ ਤੁਸੀਂ ਏਦਾਂ ਸੋਚੀ ਜਾਓ, ਕਿੰਨਾ ਵਧੀਆ ਤੇ ਆਪਣਾ ਕੰਮ ਹੋ ਗਿਆ ਵਾ। ਤੇ ਨਾਲੇ ਜੇ ਤੁਸੀਂ ਉਹਦੇ ਤੋਂ ਲਈ ਆਓਗੇ ਤੇ ਜਿਹੜੇ ਅਸੀਂ ਚੁੱਕੇ ਚੁਕਾਏ ਆ ਉਹ ਮੁੜ ਕੇ ਕਿੱਦਾਂ ਲਾਵਾਂਗੇ?
ਉਹ ਤੇ ਤੇਰੀ ਗੱਲ ਸਹੀ ਓਦਾਂ।
ਇਹ ਕਿ ਥੋੜੇ ਨਾਲ ਸਾਰ ਲਓ, ਬਹੁਤੀ ਵੱਡੀ ਛਾਲ ਨਾ ਮਾਰੋ।
ਛਾਲ ਕਾਹਦੀ ਮਾਰਨੀ ਨਵਦੀਪ, ਹੁਣ ਜਿਹੜਾ ਕੰਮ ਕਰਨਾ ਉਹ ਤੇ ਕਰਨਾ ਹੀ ਹੈ।
ਤੇ ਮੈਂ
ਮੈਂ ਤਾਂ ਡਿਆਂ ਵੀ ਉੱਥੋਂ ਲੈ ਲੈਣੇ ਆ। ਹੁਣ ਜੇ ਗਾਹਕ ਬਣਾਉਣੇ ਆ ਨਾ ਪਹਿਲਾਂ, ਤੇ ਕਈਆਂ ਨੂੰ ਲੈਸ ਵੀ ਕਰਨਾ ਪੈਂਦਾ, ਕਈਆਂ ਕੋ ਅੱਗਾ ਪਿੱਛਾ ਵੀ ਹੋ ਜਾਂਦਾ ਵਾ।
ਕੋਈ ਗੱਲ ਨਹੀਂ, ਮੈਂ ਸਾਰ ਲਾਂਗੀ, ਤੁਸੀਂ ਕਾਹਦੇ ਲਈ ਇੰਨੀ ਟੈਨਸ਼ਨ ਲੈਂਦੇ ਹੋ?
ਟੈਨਸ਼ਨ ਵੀ ਤੇ ਹੁੰਦੀ ਹੈ ਨਾ।
ਕੋਈ ਨਹੀਂ, ਜਦੋਂ ਤੁਹਾਨੂੰ ਮੈਂ ਕਹਿੰਦੀ ਮੇਰੇ ਕੋਲ ਹੈਗੇ, ਤੁਸੀਂ ਉਹ ਲੈ ਕੇ ਜਾਓ ਹਾਂ, ਉੱਥੇ ਲੰਬਾਰੀ 'ਚ ਪਏ ਨੇ, ਜਾਓ ਤੁਸੀਂ ਲੈ ਜਾਓ ਤੇ ਅਗਮ ਦੇ ਸਕੂਲ ਫੀਸ ਦੇ ਕੇ ਆਓ।
ਲੈ ਫਿਰ ਤਾਰੇ ਉਹਨਾਂ ਤੇ ਉਰਲੀ ਚ ਕਿ ਪਰਲੀ ਅਲਮਾਰੀ ਚ?
ਉੱਥੇ ਪਏ ਨੇ, ਜਿੱਥੇ ਪਏ ਹੁੰਦੇ ਉੱਥੋਂ ਲੈ ਲਓ, ਤੇ ਨਾਲੇ ਥੋੜਾ ਬਹੁਤਾ ਸੌਦਾ ਵੀ ਖਤਮ ਹੋਇਆ ਤੇ ਉਹ ਵੀ ਲੈ ਆਇਓ।
ਸੌਦਾ ਤੇ ਇਦਾਂ ਕਰ, ਲਿਖ ਦੇ ਮੈਨੂੰ ਜਿਹੜੀ ਜਿਹੜੀ ਚੀਜ਼ ਲਿਆਉਣੀ ਆ।
ਮੈਂ ਲਿਖ ਕੇ ਤੇ ਰਸੋਈ 'ਚ ਰੱਖਿਆ ਜੇ, ਫਰਿੱਜ ਉੱਤੇ ਪਰਚੀ ਪਈ ਆ, ਲੈ ਜਾਓ ਫੜ ਕੇ।
ਲਵ, ਕਿੱਥੇ ਚੱਲੇ ਹੋ?
ਤੈਨੂੰ ਇਹ ਗੱਲ ਨਾਲ ਕੀ ਲੱਗੇ, ਜਿੱਥੇ ਮਰਜ਼ੀ ਮੈਂ ਜਾਵਾਂ। ਨਾਲੇ ਮੇਰੇ ਨਾ ਬਹੁਤਾ ਮੂੰਹ ਨਾ ਲੱਗਿਆ ਕਰ, ਆਪਣੇ ਕੰਮ ਨਾਲ ਮਤਲਬ ਰੱਖਿਆ ਕਰ।
ਪਰ ਫੇਰ ਵੀ ਲਵ, ਤੁਸੀਂ ਕਿੱਥੇ ਚੱਲੇ ਹੋ ਇੰਨੇ ਪੈਸੇ ਲੈ ਕੇ?
ਚੱਲਿਆ ਵਾਂ ਆਪਣੀਆਂ ਕੀਤੀਆਂ ਗਲਤੀਆਂ ਸੁਧਾਰਨ। ਭਾਬੀ ਨਵਦੀਪ ਨੂੰ ਪੈਸੇ ਦੇਣ ਚੱਲਿਆ ਵਾਂ। ਉਹ ਵਿਚਾਰੀ ਨੇ ਕਿੱਦਾਂ ਦਿਨ ਰਾਤ ਮਿਹਨਤ ਕਰਕੇ ਤੇ ਕਮਾਏ ਸੀ, ਜਿਹੜੇ ਤੂੰ ਚੋਰੀ ਕਰ ਲਏ ਸੀ। ਉਹ ਚੱਲਿਆ ਵਾਂ ਵਾਪਸ ਕਰਨ।
ਮੈਂ ਵੀ ਤੁਹਾਡੇ ਨਾਲ ਜਾਵਾਂ, ਮੈਂ ਵੀ ਉਹਨਾਂ ਕੋਲ ਮਾਫੀ ਮੰਗ ਲਾਂਗੀ।
ਨਹੀਂ ਨਹੀਂ, ਮੈਂ ਤੈਨੂੰ ਨਹੀਂ ਬਿਲਕੁਲ ਖੜਨਾ ਹੈਗਾ ਨਾਲ। ਨਾਲੇ ਇੰਨੀ ਨਾ ਆਪਣੀ ਚੌਧਰ ਫੇਰ ਸਾੜ। ਉਹ ਤੇ ਸ਼ੁਕਰ ਮਨਾ ਵੀ ਤੇਰੇ ਮੰਮੀ ਡੈਡੀ ਵੱਲ ਵੇਖ ਕੇ ਤੇ ਮੈਨੂੰ ਤਰਸ ਆ ਗਿਆ ਵੀ ਜੇ ਮਾਂ ਪਿਓ ਤੇਰੇ ਉਹੋ ਜਿਹੇ ਮੇਰੇ, ਤੇ ਮੇਰੀ ਇਨਸਾਨੀਅਤ ਨੇ ਇਹ ਜਵਾਬ ਨਹੀਂ ਦਿੱਤਾ ਵੀ ਮੈਂ ਇਹਨੂੰ ਨਾਲ ਹੀ ਉਹਨਾਂ ਦੇ ਘੱਲਾਂ, ਤੇ ਤੈਨੂੰ ਮੈਂ ਤਦ ਕਰਕੇ ਰੱਖ ਲਿਆ। ਤੇ ਬਹੁਤੀ ਹੁਣ ਨਾ ਜ਼ਿਆਦਾ ਅੱਗੇ ਅੱਗੇ ਨਾ ਫੇਰ ਹੈਗਾ ਮੇਰੇ। ਨਾਲੇ ਨਾ ਬਹੁਤੀ ਚੰਗੀ ਬਣਨ ਦੀ ਨਾ ਕੋਸ਼ਿਸ਼ ਕਰ, ਮੈਂ ਜਾਣਨਾ ਵਾਂ, ਜਿਹੜੀ ਤੂੰ ਭੋਲੀ ਬਣਦੀ ਨਾ, ਐਡੀ ਤੂੰ ਭੋਲੀ ਹੈ ਨਹੀਂ ਹੈਗੀ। ਉਹ ਤੇ ਮੈਂ ਸਿਰਫ ਡੈਡੀ ਮੰਮੀ ਕਰਕੇ ਹੀ ਤੈਨੂੰ ਰੱਖਿਆ ਹੈ ਘਰ 'ਚ।
ਚਲੋ ਕੋਈ ਗੱਲ ਨਹੀਂ, ਮੈਨੂੰ ਨਹੀਂ ਨਾਲ ਖੜਨਾ, ਪਰ ਜੋ ਕੁਝ ਸਾਡੇ 'ਚ ਹੋਇਆ ਨਾ, ਉਹ ਨਾ ਉਹਨਾਂ ਨੂੰ ਦੱਸਿਓ।
ਉਹ ਇਹੋ ਜਿਹੇ ਹੈ ਨਹੀਂ ਆ, ਨਾ ਉਹਨੇ ਇਹੋ ਜਿਹੀ ਗੱਲ ਕੋਈ ਪੁੱਛਣੀ ਆ। ਤੇ ਨਾਲੇ ਨਾ ਸਿਆਣਿਆਂ ਦੀ ਗੱਲ ਆ, ਜਿਹੜੀ ਘਰ 'ਚ ਗੱਲ ਹੋਈ ਹੋਏ ਨਾ, ਘਰ ਦੇ ਜੀਆਂ ਨੂੰ ਨਹੀਂ ਪੂਰੀ ਪਤਾ ਹੁੰਦੀ, ਪਰ ਆਂਢ ਗੁਆਂਢ ਆ ਪੂਰਾ ਢੋਲ ਵੱਜਿਆ ਹੁੰਦਾ ਵਾ, ਤੇ ਬਹੁਤੀ ਸਿਆਣੀ ਨਾ ਬਣਿਆ ਕਰ।
ਹਾਏ, ਹੁਣ ਮੈਂ ਇਹਨਾਂ ਨੂੰ ਕਿੱਦਾਂ ਯਕੀਨ ਦਿਵਾਵਾਂ ਵੀ ਜੋ ਕੁਝ ਮੈਂ ਕੀਤਾ ਉਹਦਾ ਮੈਨੂੰ ਪਛਤਾਵਾ ਵਾ। ਲਵ ਤੇ ਮੇਰੇ ਨਾਲ ਨਾ ਇੰਨਾ ਕਰਦੇ ਹੁੰਦੇ, ਜਿਹੜੀ ਗੱਲ ਮੈਂ ਕਹਿਣੀ ਤੇ ਉਸੇ ਵੇਲੇ ਹਾਜ਼ਰ ਕਰ ਦੇਣੀ। ਅੱਜ ਤੇ ਮੈਨੂੰ ਇਹ ਕਵਾ ਕੇ ਵੀ ਨਹੀਂ ਰਾਜੀ।
ਪਿੰਦਰ।
ਵੇਖਾਂ ਭਲਾ ਕੌਣ ਆਇਆ ਵਾ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਪਿੰਦਰ ਵੀਰ ਘਰੇ ਹੀ ਆ?
ਆਹੋ, ਘਰੇ ਹੀ ਆ।
ਬੁਲਾਇਓ ਉਹਨਾਂ ਨੂੰ।
ਕੀ ਕੰਮ ਆ, ਮੈਨੂੰ ਦੱਸ ਹਾਂ।
ਕੰਮ ਆ ਥੋੜਾ ਜਿਹਾ ਭਾਬੀ ਜੀ, ਬੁਲਾਇਓ ਉਹਨਾਂ ਨੂੰ।
ਜਾ ਚੱਲ ਜਾ, ਅੰਦਰ ਹੀ ਨੇ। ਹੁਣ ਇਹਨਾਂ ਨੂੰ ਸ਼ਰਮ ਵੀ ਨਹੀਂ ਆਉਂਦੀ ਸਾਡੇ ਘਰ ਆਉਣ ਲੱਗਿਆਂ ਨੂੰ, ਜਦੋਂ ਮਰਜ਼ੀ ਆ ਜਾਂਦੇ ਨੇ ਮੂੰਹ ਚੁੱਕ ਕੇ। ਪਿੰਦਰ, ਲਵ ਆਇਆ ਜੇ ਬਾਹਰ।
ਲਵ, ਆ ਜਾ, ਆ ਜਾ, ਆ ਜਾ, ਬਹਿ ਜਾ।
ਹੋਰ ਪਿੰਦਰ, ਕਿੱਦਾਂ, ਠੀਕ ਠਾਕ?
ਠੀਕ ਆ, ਤੁਸੀਂ ਸੁਣਾਓ ਆਪਣੀ।
ਬਸ ਠੀਕ ਹੈ, ਜਿਹੜਾ ਟਾਈਮ ਪਾਸ ਹੋਈ ਜਾਏ। ਗਿਆ ਨਹੀਂ ਅਜੇ ਕੰਮ ਕੁੰਮ ਤੇ?
ਕੰਮ ਤੇ ਹੋ ਕਰ ਆਇਆ ਪੈਲੀ ਬੰਨੇ ਦਾ, ਤੇ ਤੁਸੀਂ ਆ ਕੇ ਨਵੇਂ ਚੰਨ ਚਾੜਤਾ ਫੇਰ।
ਕੀ ਦੱਸੀਏ ਯਾਰ, ਕੋਈ ਸਮਝ ਨਹੀਂ ਆਉਂਦੀ ਪਿੰਦਰ, ਘਰ ਦੇ ਹਾਲਾਤ ਕਿੱਧਰ ਨੂੰ ਜਾਣ ਡੇ ਆ।
ਮੈਂ ਤੈਨੂੰ ਕਿਹਾ ਸੀ ਨਾ ਇੱਕ ਦਿਨ ਲਵ ਪਛਤਾਏਗਾ। ਸਾਰੇ ਪਿੰਡ 'ਚ ਖਬਰ ਉੱਡ ਗਈ ਏ, ਤੁਸੀਂ ਪਤਾ ਨਹੀਂ ਕਿੱਥੇ ਫਿਰਨ ਡਏ ਆ।
ਮੈਂ ਤੇ ਆਪ ਬੜਾ ਇਹ ਗੱਲ ਤੋਂ ਪਰੇਸ਼ਾਨ ਆ ਪਿੰਦਰ।
ਯਾਰ, ਤੁਹਾਨੂੰ ਮਾਸਾ ਨਹੀਂ ਹੈਗਾ ਵੀ ਅਸੀਂ ਕੀ ਕੁਝ ਕਰਦੇ ਰਹੇ ਆ, ਕਿੱਦਾਂ ਕਿੱਦਾਂ, ਕੋਈ ਲੱਥੀ ਚੜੀ ਨਹੀਂ ਅਜੇ ਵੀ।
ਤੈਨੂੰ ਪਤਾ ਹੀ ਹੈ ਪਿੰਦਰ, ਸਾਰੀਆਂ ਤੇ ਗੁਰਲੀਨ ਦੀਆਂ ਗਲਤੀਆਂ ਨੇ ਤੇ ਨਾਲ ਭੁਗਤਣਾ ਮੈਨੂੰ ਪਿਆ। ਤੇ ਹਾਂ, ਮੈਂ ਵੀ ਉਹਨਾਂ 'ਚ ਵੈਸੇ ਸ਼ਰੀਕ ਹੈਗਾ ਹਾਂ ਵਿੱਚ।
ਉਹ ਕੱਲੀ ਦਾ ਕਸੂਰ ਨਹੀਂ ਹੈਗਾ, ਉਹਦੇ ਨਾਲੋਂ ਵੱਧ ਤੇਰਾ ਏ। ਤੂੰ ਤਾਂ ਮੇਰਾ ਭਰਾ ਹੈ ਨਾ।
ਆਹੋ, ਹੋ ਸਕਦਾ ਜੇ ਮੈਂ ਟਾਈਮ ਤੇ ਉਹਨੂੰ ਡੱਕ ਦਿੰਦਾ ਤੇ ਨਾ ਹੀ ਅੱਜ ਗੱਲ ਇੱਥੋਂ ਤੱਕ ਜਾਂਦੀ।
ਤੇਰਾ ਪੂਰਾ ਹੱਥ ਸੀ ਵਿੱਚ ਜੋ ਕੰਮ ਹੋਇਆ। ਹੁਣ ਤੂੰ ਜਾਣ ਕੇ ਅਣਜਾਣ ਬਣੇ ਤੇ ਉਹ ਤੇਰੀ ਗਲਤੀ ਏ ਕਿ ਮੈਨੂੰ ਆਹ ਚੀਜ਼ ਦਾ ਨਹੀਂ ਪਤਾ ਤੇ ਆਹ ਵੀ ਨਹੀਂ ਪਤਾ। ਸਭ ਕੁਝ ਤੇਰੀ ਸਹਿ ਨਾਲ ਹੀ ਹੋਇਆ।
ਚਲੋ ਜੇ ਕੀਤਾ ਹੈ ਤੇ ਪਿੰਦਰ ਹੁਣ ਭੁਗਤਣਾ ਹੀ ਪੈਣ ਡਿਆ ਨੂੰ।
ਉਹ ਤਾਂ ਭੁਗਤਣਾ ਹੀ ਪੈਣਾ, ਜੇ ਕਿਸੇ ਨਾਲ ਮਾੜਾ ਕਰਾਂਗੇ ਤੇ ਉਹਦੇ ਆਪਣਾ ਪਹਿਲਾਂ ਹੋਣਾ ਵਾ।
ਇਹ ਤੇ ਗੱਲ ਤੇਰੀ ਸਹੀ ਆ। ਹੁਣ ਵੇਖ ਵੀ ਲਿਆ ਨਾਲੇ। ਮੈਂ ਨਾ ਤੇਰੇ ਲਾਇਆ ਤੁਹਾਡੇ ਪੈਸੇ ਸੀ, ਉਹ ਤੈਨੂੰ ਦੇਣ ਆਇਆ ਪਿੰਦਰ।
ਸਾਡੇ ਪੈਸੇ? ਇਹ ਕਾਹਦੇ?
ਇਹ ਯਾਰ ਤੁਹਾਡੀ ਅਮਾਨਤ ਆ, ਉਹ ਜਿਹੜੇ ਗੁਰਲੀਨ ਨੇ ਤੁਹਾਡੇ ਲੈ ਲਏ ਸੀ ਨਾ ਭਾਬੀ ਨਵਦੀਪ ਕੋਲੋਂ, ਮਿਹਨਤ ਤੁਹਾਡੀ ਤੇ ਲੈ ਉਹਨੇ ਲਈ ਝੂਠ ਸੱਚ ਮਾਰ ਕੇ। ਤੇ ਬਾਕੀ ਹੁਣ ਜ਼ਿਆਦਾ ਉਹ ਗੱਲ ਨੂੰ ਬਾਰ-ਬਾਰ ਕਰਨ ਦਾ ਕੋਈ ਫਾਇਦਾ ਨਹੀਂ, ਪਤਾ ਤੁਹਾਨੂੰ ਸਾਰਾ ਹੀ ਹੈਗਾ ਜੋ ਕੁਝ ਹੈਗਾ।
ਮੈਨੂੰ ਤਾਂ ਉਦੋਂ ਹੀ ਪਤਾ ਸੀ, ਮੈਂ ਨਵਦੀਪ ਨੂੰ ਉਦਣ ਹੀ ਕਹਿ ਤਾ, ਮੈਂ ਕਿਹਾ ਵੀ ਤੂੰ ਐਵੇਂ ਨਾ ਪਛਤਾ, ਮੈਂ ਕਿਹਾ ਵੀ ਤੇਰੇ ਪੈਸੇ ਤੇਰੇ ਕੋਲ ਹੀ ਆਉਣਗੇ।
ਕਿਉਂਕਿ ਪਿੰਦਰ, ਹੁਣ ਮੈਨੂੰ ਸਮਝ ਲੱਗ ਗਈ ਆ ਕਿ ਪੈਸੇ ਜਿਹੜੇ ਜ਼ਿੰਦਗੀ 'ਚ ਕੰਮ ਨਹੀਂ ਆਉਂਦੇ, ਇਨਸਾਨ ਤੇ ਰਿਸ਼ਤੇ ਨਾਤੇ ਕੰਮ ਆਉਂਦੇ ਆ।
ਲਵ, ਤੁਸੀਂ ਤਾਂ ਉਦਾਂ ਬਥੇਰਾ ਜ਼ੋਰ ਲਾਏ ਸਾਨੂੰ ਸੁੱਟਣ ਲਈ, ਪਰ ਤੁਸੀਂ ਜਿੰਨਾ ਸਾਨੂੰ ਪਿੱਛੇ ਕਰਦੇ ਹੋ ਨਾ, ਵਾਹਿਗੁਰੂ ਸਾਨੂੰ ਓਨਾ ਹੀ ਅੱਗੇ ਕਰੀ ਜਾਂਦਾ ਸੀ।
ਪਿੰਦਰ, ਤੇਰਾ ਗੁੱਸਾ ਬਿਲਕੁਲ ਜਾਇਜ਼ ਆ।
ਉਦਣ ਤੂੰ ਜੋ ਵੀ ਕੀਤਾ, ਮੈਂ ਨਾ ਵੀ ਸਗੋਂ ਭਰਾ ਤੇਰਾ ਧੰਨਵਾਦ ਕਰਨਾ ਚਾਹੀਦਾ ਵੀ ਤੂੰ ਸਾਨੂੰ ਘਰੋਂ ਕੱਢਿਆ ਤੇ ਅਸੀਂ ਮਾੜਾ ਮੋਟਾ ਪੈਰਾਂ ਤੇ ਹੋ ਗਏ ਆ।
ਪਿੰਦਰ, ਤੂੰ ਜੋ ਕਹਿਣ ਡਿਆ ਬਿਲਕੁਲ ਸਹੀ ਆ। ਮੇਰੀ ਕਿਸੇ ਵੀ ਤੇਰੀ ਗੱਲ ਦਾ ਮੇਰੇ ਕੋਲ ਜਵਾਬ ਹੈ ਨਹੀਂ ਤੇ ਨਾ ਹੀ ਮੇਰੇ ਕੋਲ ਜ਼ਿਆਦਾ ਗੱਲ ਹੋਣ ਡਈ ਆ ਵੀ ਤੂੰ ਹਰ ਗੱਲ 'ਚ ਸੱਚਾ ਵਾ।
ਪਰ ਲਵ, ਹਾਂ ਪੈਸੇ ਨਹੀਂ ਰੱਖਣੇ, ਕਿਉਂ ਵੀ ਸਾਡਾ ਬੜਾ ਵਧੀਆ ਸਰਕਲ ਚੱਲਣ ਡਿਆ ਵਾ। ਸਾਡੇ ਨਾਲੋਂ ਜ਼ਿਆਦਾ ਤੁਹਾਨੂੰ ਜ਼ਰੂਰਤ ਆ ਪੈਸੇ ਦੀ ਤੇ ਤੁਸੀਂ ਆਪਣੇ ਪੈਸੇ ਲੈ ਜਾਓ।
ਪਿੰਦਰ, ਇਹ ਪੈਸੇ ਮੈਂ ਨਹੀਂ ਖਰਚ ਸਕਦਾ ਕਿਉਂਕਿ ਮੈਨੂੰ ਇੰਨੀ ਚੰਗੀ ਤਰ੍ਹਾਂ ਸਮਝ ਆ ਗਈ ਆ ਵੀ ਕਿਸੇ ਦਾ ਹੱਕ ਤੇ ਕਿਸੇ ਦੀ ਮਿਹਨਤ ਰੱਖ ਕੇ ਅਸੀਂ ਚੈਨ ਦੀ ਨੀਂਦ ਨਹੀਂ ਸੌਂ ਸਕਦੇ।
ਲੈ ਵੀ ਮੈਨੂੰ ਤਾਂ ਤੇਰੀ ਸਮਝ ਨਹੀਂ ਆਉਂਦੀ ਵੀ ਤੂੰ ਉਹਦੇ ਮਗਰ ਲਾ ਕੇ ਕਿੱਦਾਂ ਗਿਆ। ਮੰਮੀ ਹੁਣੀ ਕਿੰਨਾ ਸਾਨੂੰ ਸਮਝਾਉਂਦੇ ਹੁੰਦੇ ਸੀ ਨਿੱਕੇ ਹੁੰਦਿਆਂ ਨੂੰ ਵੀ ਕਿਸੇ ਨਾਲ ਬੇਈਮਾਨੀ ਨਹੀਂ ਕਰਨੀ, ਜੇ ਕਿਸੇ ਦਾ ਮਾੜਾ ਸੋਚਾਂਗੇ ਪਹਿਲਾਂ ਆਪਣਾ ਹੋਣਾ।
ਪਿੰਦਰ, ਮੱਤ ਤੇ ਯਾਰ ਪਰਦਾ ਹੀ ਪੈ ਗਿਆ ਸੀ। ਮੈਂ ਤੈਨੂੰ ਕੀ ਦੱਸਾਂ, ਸਮਝ ਲੈ ਕੋਈ ਮਾੜਾ ਸਮਾਂ ਸੀ ਜਾਂ ਮੇਰੀ ਮਾੜੀ ਕਿਸਮਤ ਸੀ ਤੇ ਅੱਜ ਮੈਨੂੰ ਸਾਰਾ ਉਹਦਾ ਮਖਿਆਜਾ ਜਿਹੜਾ ਭੁਗਤਣਾ ਪੈਣ ਡਿਆ ਵਾ।
ਪਰ ਗਾਂਹ ਤੋਂ ਇਲਾਵਾ ਫਿਰ ਵੀ ਸਿਆਣਾ ਬਣ ਕੇ ਰਹੀਂ, ਹੁਣ ਧੋਖਾ ਨਾ ਖਾਈਂ।
ਚਲੋ, ਇਹ ਤੇ ਹੁਣ ਜੋ ਪ੍ਰਮਾਤਮਾ ਕਰੇਗਾ ਗਾਂਹ ਨਾ ਗਾਂਹ ਵੇਖਾਂਗੇ। ਆਪਣੀ ਤਰਫੋਂ ਤੇ ਪੂਰਾ ਉਹਨੂੰ ਸਮਝਾਇਆ ਵਾ ਫੇਰ, ਤੇ ਮੰਮੀ ਨੇ ਵੀ ਸਮਝਾਇਆ ਵਾ ਤੇ ਆਂਦੀ ਤੇ ਹੈ ਮੈਂ ਅੱਗੇ ਨਾਲ ਸਮਝ ਗਈ ਆ, ਪਰ ਹੁਣ ਬੰਦਾ ਕੋਈ 5-7 ਸਾਲ ਕੋਈ 10 ਸਾਲ ਕਰਕੇ ਵਿਖਾਲੇ ਤੇ ਫੇਰ ਹੀ ਪਤਾ ਲੱਗਦਾ ਵੀ ਹਾਂ ਅਗਲੇ ਨੂੰ ਪਛਤਾਵਾ ਵਾ। ਇੱਕ ਦਿਨ 'ਚ ਤੇ ਹੁਣ ਪਤਾ ਨਹੀਂ ਲੱਗਦਾ ਵੀ ਕੋਈ ਤੂੰ ਠੀਕ ਹੋ ਗਿਆ ਵਾ ਜਾਂ ਮੈਂ ਗਲਤ ਵਾਂ। ਇਹ ਤੇ ਕੋਈ ਸਮਾਂ ਰਹੀਏ ਕਿ ਨਾ ਮਿਲੀਏ ਵਰਤੀਏ, ਫਿਰ ਪਤਾ ਲੱਗਦਾ ਵਾ।
ਇਹ ਤਾਂ ਗੱਲ ਤੇਰੀ ਸਹੀ। ਚੱਲ ਕੋਈ ਨਹੀਂ, ਤੂੰ ਬਹਿ, ਮੈਂ ਨਵਦੀਪ ਨਾਲ ਨਾ ਚਾਹ ਬਣਾਏ।
ਜੇ ਚਾਹ ਨਹੀਂ ਪੀਣੀ ਤੇ ਨਾਲੇ ਪਿੰਦਰ ਇੱਕ ਗੱਲ ਹੋਰ ਹੀ ਓ। ਪਿੱਛੇ ਜੋ ਘਰ ਦਾ ਹੋ ਗਿਆ ਉਹ ਤੇ ਹੋ ਗਿਆ, ਤੇ ਗਾਂਹ ਹੁਣ ਮੈਂ ਤੇਰੇ ਕੋਲ 2-3 ਸਾਲ ਠੇਕਾ ਨਹੀਂ ਲੈਣਾ ਤੇ ਤੂੰ ਮੇਰਾ ਵੀਰ ਕੋਈ ਦੂਜੀ ਗੱਲ ਨਾ ਕਰੀਂ ਹੁਣ ਇਹਦੇ ਵਿੱਚ।
ਠੇਕਾ ਗੱਲ ਨਹੀਂ ਲੈਣਾ?
ਬਸ ਏਦਾਂ ਹੀ ਆ ਪਿੰਦਰ, ਜਿੱਦਾਂ ਮਰਜ਼ੀ ਤੂੰ ਸਮਝ ਲੈ, ਮੈਂ ਕੋਈ ਹੁਣ ਦਲੀਲ ਨਹੀਂ ਦੇਣੀ ਇਹਦੇ ਵਿੱਚ। 2-3 ਸਾਲ ਜਿਹੜਾ ਮੈਂ ਤੇਰੇ ਕੋਲ ਠੇਕਾ ਬਿਲਕੁਲ ਨਹੀਂ ਲੈਣਾ, ਭਾਵੇਂ ਤੂੰ ਜੋ ਮਰਜ਼ੀ ਕਹਿ। ਤੇ ਆਹ ਭਰਾ ਤੇਰੀ ਅਮਾਨਤ ਈ ਓ, ਇਹ ਤੈਨੂੰ ਰੱਖਣੀ ਪੈਣੀ ਆ।
ਚਲੋ ਬਹਿ ਜਾ, ਚਾਹ ਘੁੱਟ ਘੁੱਟ ਹੋ ਜੇ।
ਮੈਂ ਚਾਹ ਨਹੀਂ ਪੀਣੀ ਹੈਗੀ, ਮੈਂ ਚੱਲਦਾ ਵਾਂ।
ਉਦਾਂ ਇਹਨੂੰ ਹੁਣ ਪਛਤਾਵਾ ਆਪਣੀ ਗਲਤੀ ਦਾ। ਚੱਲ, ਮਿਹਨਤ ਦੀ ਕਮਾਈ ਫੇਰ ਆ ਹੀ ਗਈ ਹੈ।
ਲਵ, ਬਹਿ ਜਾ, ਤੁਰ ਵੀ ਪਿਆ ਵਾਂ।
ਬਸ ਭਾਬੀ ਜੀ, ਫੇਰ ਕਿਸੇ ਦਿਨ, ਮੈਨੂੰ ਕੰਮ ਹੀ ਥੋੜਾ ਜਿਹਾ।
ਮੈਂ ਚਾਹ ਧਰੀ ਸੀ।
ਨਹੀਂ, ਚਾਹ ਨਹੀਂ ਪੀਣੀ ਭਾਬੀ ਜੀ, ਮੈਂ ਪਾਣੀ ਪੀ ਲੈਣਾ। ਚਲੋ ਠੀਕ ਹੈ ਭਾਬੀ।
ਇਹ ਕਿਹੜੇ ਕੰਮ ਆਇਆ ਹੋਊਗਾ? ਆਉਂਦਾ ਆਉਂਦਾ ਹੀ ਤੁਰ ਪਿਆ ਵਾ। ਪਿੰਦਰ ਨੂੰ ਪੁੱਛਦੀ ਆ ਨਾ ਜਾ ਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਤੇ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਣ ਡਈ ਏ।
ਜੇਕਰ ਵਧੀਆ ਲੱਗੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਆਪਣੀ ਫੈਮਿਲੀ ਮੈਂਬਰ ਤੇ ਫਰੈਂਡਸ ਦੇ ਨਾਲ, ਤੇ ਚੈਨਲ ਨੂੰ ਵੀ ਸਾਰੇ ਜਾਣੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਕਿ ਜਿਹੜੀ ਬੜੀ ਜ਼ਿਆਦਾ ਚੱਲੇ, ਤਾਂ ਕਿ ਸਾਨੂੰ ਵੀ ਜਿਹੜਾ ਕੰਮ ਕਰਨ ਦੇ ਵਿੱਚ ਮਜ਼ਾ ਆਏ, ਕਿਉਂਕਿ ਜੇ ਵੀਡੀਓ ਚੱਲਦੀ ਹੈ ਨਾ ਫਿਰ ਜ਼ਿਆਦਾ ਮਜ਼ਾ ਆਉਂਦਾ ਵਾ ਤੇ ਆਈਡੀਆ ਵੀ ਫਿਰ ਵੱਧ ਆਉਂਦੇ ਆ। ਜਦੋਂ ਇੱਦਾਂ ਵੀਡੀਓ ਘੱਟ ਚੱਲਦੀ ਹੈ ਨਾ, ਫਿਰ ਥੋੜ੍ਹਾ ਜਿਹਾ ਇਹ ਹੁੰਦਾ ਵਾ ਕਿ ਹਾਏ ਚੱਲਣ ਨਹੀਂ ਡਈ, ਹੁਣ ਅੱਗੇ ਕੀ ਪਾਈਏ, ਕੀ ਪਾਈਏ। ਤੇ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਆ ਕਿ ਪਲੀਜ਼ ਸਾਰੇ ਜਣੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਬੈਲ ਨੋਟੀਫਿਕੇਸ਼ਨ ਵੀ ਜ਼ਰੂਰ ਔਨ ਕਰ ਲਿਓ, ਜਿਹਦੇ ਨਾਲ ਤੁਹਾਨੂੰ ਕਿ ਜਦੋਂ ਵੀ ਵੀਡੀਓ ਪਾਈਏ ਉਦੋਂ ਸ਼ੋਅ ਹੋ ਜੇ।
ਤੇ ਜਿਹੜੀ ਹੁਣ ਨੈਕਸਟ ਵੀਡੀਓ ਆਏਗੀ ਉਹ ਵੀ ਬਹੁਤ ਵਧੀਆ ਵਾ ਜਿਹੜੀ ਸੋਚੀ।
ਹਾਂਜੀ, ਆਪਣੇ ਵੱਲੋਂ ਤਾਂ ਆਪਾਂ ਸਾਰੀਆਂ ਵਧੀਆ ਹੀ ਸੋਚਦੇ, ਪਰ ਉਹਨਾਂ ਨੂੰ ਵਧੀਆ ਲੱਗਣੀ ਚਾਹੀਦੀ ਹੈ ਨਾ। ਚਲੋ ਜੀ ਠੀਕ ਹੈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚਲੋ ਜੀ, ਠੀਕ ਹੈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।